Desh Duniya ਤੇ ਤੁਹਾਡਾ ਸਵਾਗਤ ਹੈ। ਮੈਂ ਹਰਪਾਲ ਸਿੰਘ ਘਾਬਦਾਂ ਪਿੰਡ ਗੁੱਜਰਾਂ ਖੜ੍ਹਿਆ, ਜਿੱਥੇ ਕਿ ਸਿਆਸੀ ਲੀਡਰ ਆਉਣ ਜਾਣ ਲੱਗਿਆ ਹੋਇਆ ਹੈ, ਕਿਉਂਕਿ ਪਿਛਲੇ ਦਿਨ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਮੌਤਾਂ ਹੋਈਆਂ ਨੇ, ਉਹਨਾਂ ਦੇ ਪਰਿਵਾਰਾਂ ਨੂੰ ਮਿਲਣ ਆ ਰਹੇ ਨੇ ਸਿਆਸੀ ਲੀਡਰ। ਪਿੰਡ ਦੇ ਲੋਕ ਇੱਥੇ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ, ਕੀ ਕਹਿਣਾ ਚਾਹਣਗੇ। ਕੀ ਨਾਮ ਹੈ ਜੀ ਆਪਣਾ?
ਜੋਗਿੰਦਰ ਸਿੰਘ, action committee member.
Committee member ਬਣੇ ਹੋ ਜੀ। ਕੀ ਕੀ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਤੁਹਾਡੇ ਨਾਲ ਗੱਲਬਾਤ ਹੋਈ ਹੈ ਜੀ?
ਦੇਖੋ, ਇਹਦਾ ਸੰਘਰਸ਼ ਦੇ ਅਨੁਸਾਰ ਹੋਈ ਹੈ, ਕਿਉਂਕਿ ਪਹਿਲਾਂ ਤਾਂ ਸਾਡੀ ਗੱਲ ਸੀ ਜਿਹੜੀ ਲੋਥਾਂ ਸੀ ਜਿਹੜੀਆਂ ਪਹਿਲੇ ਦਿਨ ਇਹ ਐਂਬੂਲੈਂਸ ਦੇ ਵਿੱਚ ਇਹਨਾਂ ਨੇ ਪਰਿਵਾਰਾਂ ਨੂੰ ਦਬਾਅ ਦੇ ਕੇ ਐਂਬੂਲੈਂਸ ਵਿੱਚ ਲੱਦ ਲਏ ਤੇ। ਅਤੇ ਪਰਿਵਾਰਾਂ ਨੇ ਜਦੋਂ ਮੈਨੂੰ ਸੱਦਿਆ ਫੋਨ ਕਰਕੇ, ਫਿਰ ਮੈਂ ਉਹ ਐਂਬੂਲੈਂਸ ਦੇ ਵਿੱਚੋਂ ਲਾਸ਼ਾਂ ਕਢਾਈਆਂ। ਅਤੇ ਉਸ ਤੋਂ ਬਾਅਦ ਫਿਰ ਜਦੋਂ ਪ੍ਰਸ਼ਾਸਨ ਨੂੰ ਕਿਹਾ ਵੀ ਤੁਸੀਂ ਪਰਾਂ ਰਹਿਣ ਦਿਓ ਸਾਨੂੰ, ਆਪਣੇ ਇਹਦਾ ਕੋਈ ਐਕਸ਼ਨ ਕਮੇਟੀ ਬਣਾ ਕੇ ਫਿਰ ਅਸੀਂ ਤੁਹਾਡੇ ਨਾਲ ਗੱਲ। ਗੱਲ ਚੱਲਦੀ ਚੱਲਦੀ 50 ਤੋਂ ਸ਼ੁਰੂ ਹੋਈ, ਫਿਰ ਲੱਖ ਦੇ ਬਾਗੀ, ਫਿਰ 2 ਲੱਖ ਦੇ ਬਾਗੀ, ਇੱਦਾਂ ਫਿਰ 5 ਦੇ ਬਾਗੀ, ਸਾਡੀ ਕੋਈ ਉਹ ਨਹੀਂ ਹੋਈ। ਫਿਰ ਐਕਸ਼ਨ ਕਮੇਟੀ ਦੇ ਵਿੱਚ ਜੋ ਹੋਇਆ, ਉਹਦੇ ਵਿੱਚ ਇੱਕ ਟਾਈਮ
ਡੀਸੀ ਦਫ਼ਤਰ ਮੂਹਰੇ ਧਰਨਾ ਵੀ ਲਾਉਣਾ ਪਿਆ।
ਹਾਂ, ਸਾਨੂੰ ਡੀਸੀ ਦੇ ਆਫਿਸ ਦੇ ਸਾਹਮਣੇ ਧਰਨਾ ਵੀ ਲਾਉਣਾ ਪਿਆ। ਦਿਨ ਰਾਤ ਨਿੱਕੇ ਨਿੱਕੇ ਬੱਚੇ ਦੇ ਜਿਹੜੇ ਵਿਚਾਰੇ ਉੱਥੇ ਰਹੇ।
ਆਖਰ ਫੈਸਲਾ ਕੀ ਹੋਇਆ?
ਆਖਰ ਫੈਸਲਾ ਤਾਂ ਕੋਈ ਨਹੀਂ ਜੀ, ਹਲੇ ਚੋਣਾਂ ਤੋਂ ਬਾਅਦ ਕਹਿੰਦੀ ਹੈ ਸਰਕਾਰ ਆ, ਦੇਖੋ ਫਿਰ ਜੇ ਨਹੀਂ ਸਰਕਾਰ।
ਕੁਛ ਨਾ ਕੁਛ ਤਾਂ ਉਹਨਾਂ ਨੇ ਕਿਹਾ ਨਾ ਵੀ ਇੰਨੇ ਪੈਸੇ ਦੇਵਾਂਗੇ।
ਤੇ ਨਹੀਂ ਜੀ, ਉਹ ਹਲੇ ਅਸੀਂ ਦੱਸ ਨਹੀਂ ਸਕਦੇ ਉਹਦੇ ਕਰਕੇ।
ਕੀ ਲੱਗਦਾ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਆਏ ਸੀ ਤੁਹਾਡੇ ਪਿੰਡ, ਕੀ ਆਸ਼ਵਾਸਨ ਦੇ ਕੇ ਗਏ ਨੇ?
ਦੇਖੋ, ਉਹ ਤਾਂ ਇਹੀ ਕਹਿ ਕੇ ਗਏ ਨੇ ਵੀ ਜਿੰਨੀ ਹੋ ਸਕਿਆ ਅਸੀਂ ਮਦਦ ਪਰਿਵਾਰਾਂ ਦੀ ਕਰਾਂਗੇ।
ਸਿਆਸੀ ਲੀਡਰ ਵੀ ਆਏ ਨੇ, ਕੱਲ੍ਹ ਸੁਨੀਲ ਜਾਖੜ ਜੀ ਆਏ ਨੇ, ਅੱਜ ਸੁਖਬੀਰ ਸਿੰਘ ਬਾਦਲ ਜੀ ਆਏ ਨੇ, ਉਹਨਾਂ ਨੇ ਕੀ ਪਰਿਵਾਰਾਂ ਦੀ ਮਦਦ ਕੀਤੀ ਜਾਂ ਕੋਈ ਆਸ਼ਵਾਸਨ ਹੀ ਦੇ ਕੇ ਚਲੇ ਗਏ?
ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਚੋਣ ਉਹ ਲੱਗਿਆ ਹੋਇਆ ਹੈਗਾ ਜਾਬਤਾ, ਉਹਦੇ ਵਿੱਚ ਕੋਈ ਕੁਛ ਨਹੀਂ ਦੇ ਸਕਦਾ, ਉਹ ਤਾਂ ਸਿਰਫ ਆਉਂਦੇ ਆ। ਆਪਾਂ ਨੂੰ ਪਤਾ ਵੀ ਚੋਣਾਂ ਨੇ ਅੱਗੇ, ਸਭ ਨੂੰ ਉਹ ਆ ਵੀ ਜੇ ਆਪਾਂ ਨਹੀਂ ਜਾਵਾਂਗੇ, ਹੋ ਸਕਦਾ ਵੀ ਇਹਨੂੰ ਇੱਕ ਉਹ ਬਣਾ ਰਿਹਾ ਵੀ ਆਪਣਾ ਚੋਣਾਂ ਦਾ ਇੱਕ ਮੁੱਦਾ ਵੀ ਇਸ ਕਰਕੇ।
ਲਖਵੀਰ ਸਿੰਘ ਬੂਟਾ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਦਾ ਬਲਾਕ ਪ੍ਰਧਾਨ ਜੀ।
ਕੀ ਕਹਿਣਾ ਚਾਹੋਗੇ, ਕੀ ਆਸ਼ਵਾਸਨ ਹੋਇਆ, ਕੀ ਲੱਗਦਾ ਜੋ ਮਜ਼ਦੂਰ ਪਰਿਵਾਰਾਂ ਦੇ ਜੀ ਚਲੇ ਗਏ, ਉਹਨਾਂ ਪਰਿਵਾਰਾਂ ਨੂੰ ਕੋਈ ਸਹਾਇਤਾ ਮਿਲੂਗੀ ਸਰਕਾਰਾਂ ਵੱਲੋਂ ਜਾਂ ਸਿਆਸੀ ਪਾਰਟੀਆਂ ਵੱਲੋਂ?
ਦੇਖੋ, ਸਿਆਸੀ ਪਾਰਟੀਆਂ ਸਾਰੀਆਂ ਬੈਠੀਆਂ ਸੀ। ਪੰਜਾਬ ਦੇ ਵਿੱਚ ਇੱਕ ਪਹਿਲਾ ਮੁੱਦਾ ਮਿਲ ਗਿਆ ਇਹਨਾਂ ਨੂੰ ਲੋਕਾਂ ਦੇ ਘਰਾਂ ਤੱਕ ਜਾਣ ਦਾ, ਨਹੀਂ ਕੋਈ ਲੋਕ ਇਹਨਾਂ ਨੂੰ ਮੂੰਹ ਨਹੀਂ ਲਾ ਰਹੇ ਤੇ। ਦੇਖੋ, ਮਜ਼ਦੂਰ ਚਲੇ ਗਏ, ਪਹਿਲੇ ਦਿਨ ਤੋਂ ਜਦੋਂ ਧਰਨਾ ਲੱਗੇ, ਜਦੋਂ ਪਹਿਲੇ ਦਿਨ ਪੂਰੇ ਪੰਜਾਬ ਦੇ ਵਿੱਚ ਤੁਸੀਂ ਨੇ ਵੀ ਰਿਕਵਰ ਕੀਤਾ ਆਪਦੇ ਚੈਨਲ ਤੇ, ਹੋਰ ਖਬਰਾਂ ਚੱਲੀਆਂ ਨੇ। ਉਸ ਤੋਂ ਬਾਅਦ ਜੋ ਸਿਆਸੀ ਮੁੱਦਾ ਸੀ, ਸਿਆਸੀ ਗਲਿਆਰੇ ਤੇ ਇਹਨਾਂ ਲੋਕਾਂ ਦੇ ਭਖ ਗਏ। ਕੱਲ੍ਹ ਸਾਡੇ ਪਿੰਡ ਸੁਨੀਲ ਜਾਖੜ ਵੀ ਆਇਆ, ਹੋਰ ਵੀ ਆ ਰਹੇ ਨੇ। ਅਸੀਂ ਕਹਿੰਦੇ ਆਓ, ਪਰਿਵਾਰ ਨਾਲ ਦੁੱਖ ਸਾਂਝਾ ਕਰੋ, ਕੁਛ ਨਾ ਕੁਛ ਤੁਸੀਂ ਆਪਦੇ, ਤੁਹਾਡੀਆਂ ਬਹੁਤ ਪਿਲਸਣਾਂ ਨੇ, ਤਨਖਾਹਾਂ ਬਥੇਰੀਆਂ ਨੇ, ਗਰੀਬ ਪਰਿਵਾਰ ਆ, ਐਸਸੀ ਵਰਗ ਆ, ਤੁਸੀਂ ਇਹਨਾਂ ਦੀ ਮਦਦ ਕਰੋ। ਜਿਹੜਾ ਇੱਕ ਜਨਰਲ ਵੀ ਮਰਿਆ, ਉਹਨਾਂ ਦੀ ਹਾਲਤ ਵੀ ਸਾਡੇ ਪਰਿਵਾਰਾਂ ਨਾਲੋਂ ਜ਼ਿਆਦਾ ਮਾੜੀ ਆ। ਉਹਦੇ ਘਰ ਵਾਲੇ ਵੀ ਸਕੂਲਾਂ ਦੇ ਵਿੱਚ ਝਾੜੂ ਪੋਚਾ ਕਰਕੇ ਰੋਟੀ ਖਾ ਰਹੀ ਹੈਗੀ।
ਪਿਛਲੀ ਸਰਕਾਰ ਵੇਲੇ, ਕਾਂਗਰਸ ਸਰਕਾਰ ਵੇਲੇ ਵੀ ਤਰਨਤਾਰਨ ਸਾਈਡ ਕਾਫੀ ਮੌਤਾਂ ਹੋਈਆਂ ਸੀ, ਸੈਂਕੜੇ ਦੀ ਗਿਣਤੀ 'ਚ ਮੌਤਾਂ ਹੋਈਆਂ ਤੇ ਸੁਨੀਲ ਜਾਖੜ ਉਸ ਟਾਈਮ ਕਾਂਗਰਸ 'ਚ ਸੀ ਤੇ ਹੁਣ ਬੀਜੇਪੀ 'ਚ ਆ ਕੇ ਹੋਰ ਗੱਲਾਂ ਕਰ ਰਹੇ ਨੇ।
ਦੇਖੋ ਜੀ, ਸੁਨੀਲ ਜਾਖੜ ਦੀ ਤਾਂ ਗੱਲ ਨਾ ਕਰੋ, ਜਿਹੜੇ ਸਮਾਜ ਲਵੇ ਆਇਆ, ਜਦੋਂ ਸਾਡਾ ਸੀਐਮ ਸਾਡੀ ਕਾਸਟ ਦਾ ਸੀਐਮ ਬਣਿਆ ਤੀ, ਉਹਨੇ ਕੀ ਬਿਆਨ ਦਿੱਤਾ ਸੀ ਵੀ ਜਿਹੜੀ ਪੈਰ ਦੀ ਜੁੱਤੀ ਆ, ਉਹਨੂੰ ਪੈਰ 'ਚ ਠੀਕ ਰਹਿੰਦੀ ਆ, ਸਿਰ ਤੇ ਨਾ ਬਿਠਾਓ। ਅਸੀਂ ਚੰਨੀ ਸਾਹਿਬ ਦੀ ਗੱਲ ਕਰ ਰਹੇ ਹਾਂ, ਉਹ ਸਾਡੇ ਸਮਾਜ ਚੋਂ ਤੀ। ਅੱਜ ਸਾਡੇ ਲੋਕਾਂ ਦੇ ਆ ਕੇ ਸਿਆਸਤ ਕਰਦੇ ਨੇ ਉਹ। ਕਿ ਜਦੋਂ ਕੱਲ੍ਹ ਕਿਸੇ ਪੱਤਰਕਾਰ ਨੇ ਉਹਨਾਂ ਨੂੰ ਸਵਾਲ ਕੀਤਾ ਵੀ ਤਰਨ ਤਾਰਨ ਦੇ ਵਿੱਚ ਜਿਹੜੀਆਂ ਮੌਤਾਂ ਹੋਈਆਂ ਤੇ ਉਹ ਤਾਂ ਤੁਹਾਡੀ ਸਰਕਾਰ ਦੀ, ਫਿਰ ਉਹ ਬਾਈਟ ਦੇਣ ਤੋਂ ਵੀ ਭੱਜ ਗਏ। ਫਿਰ ਖੜ੍ਹ ਕੇ ਜਵਾਬ ਦੇ ਕੇ ਤਾਂ ਜਾਂਦੇ ਨਾ ਉਹ, ਫਿਰ ਖੜ੍ਹ ਕੇ ਜਵਾਬ ਦੇ ਕੇ ਜਾਂਦੇ।
2024 ਦੀਆਂ ਚੋਣਾਂ ਨੇ, ਚੋਣ ਜਾਬਤਾ ਲੱਗਿਆ ਹੋਇਆ, ਜੂਨ ਮਹੀਨੇ 'ਚ ਇੱਥੇ ਵੋਟਾਂ ਪੈ ਜਾਣੀਆਂ ਨੇ ਪੰਜਾਬ 'ਚ। ਕੀ ਕਾਰਨ ਲੱਗਦਾ ਕਿ ਇਸ ਗਰੀਬ ਲੋਕਾਂ ਦੇ ਪਰਿਵਾਰਾਂ ਨਾਲ ਇਹ ਧੋਖਾਧੜੀ ਹੋ ਰਹੀ ਆ?
ਦੇਖੋ ਜੀ, ਅਸੀਂ ਅੱਜ ਵੀ ਤੁਹਾਨੂੰ ਕਹਿੰਦੇ ਹਾਂ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ ਅਸੀਂ ਸ਼ੁਰੂਆਤ ਅਸੀਂ ਕੀਤੀ ਆ, ਸ਼ੁਰੂ 'ਚ ਐਂਡ ਤੱਕ ਪਰਿਵਾਰਾਂ ਨਾਲ ਖੜ੍ਹੇ ਹਾਂ, ਖੜ੍ਹੇ ਰਹਾਂਗੇ। ਨਹੀਂ ਸਾਡੇ ਕੋਲ ਬਥੇਰੇ ਪਿੰਡਾਂ ਦੇ ਵਿੱਚ ਜਾਣਗੇ, ਪਿੰਡਾਂ ਦੇ ਵਿੱਚ ਸਾਡੀਆਂ ਜਥੇਬੰਦੀਆਂ ਨੇ, ਇਕਾਈਆਂ ਨੇ, ਸਾਡੇ ਕੋਲ ਤਾਂ ਮੈਸੇਜ ਆ, ਸਾਡੇ ਕੋਲ ਕੀ ਆ, ਇਹਨਾਂ ਦਾ ਵਿਰੋਧ ਕਰਨਾ, ਪ੍ਰਦਰਸ਼ਨ ਕਰਨਾ ਸੰਵਿਧਾਨਕ ਰਾਈਟ ਨੇ ਸਾਨੂੰ, ਅਸੀਂ ਫੇਰ ਸਰਕਾਰ ਦੇ ਮਗਰ ਪੈ ਜਾਵਾਂਗੇ।
ਪਰ ਜੋ ਪ੍ਰਸ਼ਾਸਨ ਨਾਲ ਇਹਨਾਂ ਦੀ ਗੱਲਬਾਤ ਹੋਈ ਤੀ, ਉਸ ਤੋਂ ਬਾਅਦ ਧਰਨਾ ਚੱਕਿਆ ਗਿਆ, ਤੁਸੀਂ ਵੀ ਉਸ ਧਰਨੇ 'ਚ ਸ਼ਮੂਲੀਅਤ ਕੀਤੀ ਤੀ। ਕੀ ਲੱਗਦਾ ਵੀ ਕੁਛ ਮਾਲੀ ਸਹਾਇਤਾ ਦੇ ਚੁੱਕੇ ਪਰਿਵਾਰਾਂ ਨੂੰ?
ਦੇਖੋ ਜੀ, ਇਸ ਗੱਲ ਤੇ ਮੈਂ ਤੁਹਾਨੂੰ ਸਪਸ਼ਟੀਕਰਨ ਨਹੀਂ ਕਰਦਾ। ਕੁਛ ਗੱਲਾਂ ਹੁੰਦੀਆਂ ਨੇ, ਅਸੀਂ ਸਾਡੇ ਜਿਹੜੇ ਕਮਿਟਮੈਂਟ ਹੋਏ ਨੇ, ਬਿਲਕੁਲ ਵੀ ਨਹੀਂ ਤੁਹਾਡੇ ਨਾਲ ਮੈਂ ਇਸ ਚੀਜ਼ ਦਾ ਸਾਂਝੀ ਕਰ ਰਿਹਾ। ਪਰਿਵਾਰਾਂ ਦੀ ਸੰਤੁਸ਼ਟੀ ਆ, ਸਾਡੇ ਤੇ ਪਰਿਵਾਰਾਂ ਨੇ ਟੇਕ ਰੱਖੀ ਹੋਈ ਆ। ਅਸੀਂ ਪਰਿਵਾਰਾਂ, ਜਿਵੇਂ ਜੋ ਪਰਿਵਾਰਾਂ ਨਾਲ ਸਾਡੀ ਗੱਲਬਾਤ, ਉਹ ਠੀਕ ਆ, ਪਰਿਵਾਰ ਖੁਸ਼ ਨੇ ਜਿਵੇਂ ਉਹਨਾਂ ਨਾਲ ਗੱਲ ਕਰੀ ਆ।
ਹਾਂਜੀ, ਇਹਨਾਂ ਦਾ ਕਹਿਣਾ ਹੈ ਜੋ ਪ੍ਰਸ਼ਾਸਨ ਨਾਲ ਜੋ ਵੀ ਗੱਲਬਾਤ ਹੋਈ ਆ, ਉਹ ਬਿਆਨ ਨਹੀਂ ਕਰ ਸਕਦੇ, ਪਰ ਪਰਿਵਾਰ ਇਸ ਟਾਈਮ ਸੈਟਿਸਫਾਈ ਨੇ। ਤੁਸੀਂ ਦੇਖਦੇ ਰਹੋ ਦੇਸ਼ ਦੁਨੀਆ, ਮੈਂ ਹਰਪਾਲ ਸਿੰਘ ਘਾਬਦਾਂ, ਪਿੰਡ ਗੁਜਰਾਂ, ਸੰਗਰੂਰ।